ਅੱਜ ਦਾ ਬਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ Major Mangat ਵੱਲੋਂ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਪਾਂ ਆਪਣੇ ਬਲੌਗ ਦੇ ਵਿੱਚ ਤੁਹਾਨੂੰ ਵੱਖੋ ਵੱਖਰੀਆਂ ਥਾਵਾਂ ਦੀ ਯਾਤਰਾ ਕਰਵਾਉਂਦੇ ਹਾਂ ਔਰ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਇਸ ਵਾਰੀ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਕਲੀਵਲੈਂਡ। ਸੋ ਕਲੀਵਲੈਂਡ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇੱਕ ਤਾਂ ਓਹਾਈਓ ਯੂਨੀਵਰਸਿਟੀ ਹੈ, ਬਹੁਤ ਫੇਮਸ ਯੂਨੀਵਰਸਿਟੀ ਹੈ। ਤੋ ਇੱਥੇ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੇਖਣ ਵਾਲੀਆਂ ਨੇ। ਸੋ ਮੈਂ ਇਸ ਵਕਤ ਹੋਟਲ ਦੇ ਕਮਰੇ 'ਚ ਹਾਂ। ਸੋ ਅੱਜ ਆਪਾਂ ਥੋੜ੍ਹਾ ਜਿਹਾ ਆਲਾ ਦੁਆਲਾ ਘੁੰਮਣਾ ਫਿਰਨਾ, ਸੋ ਘੁੰਮ ਫਿਰ ਕੇ ਤੁਹਾਨੂੰ ਦਿਖਾਉਣਾ ਹੈ। ਸੋ ਇੱਕ ਤਾਂ ਹੈਗਾ ਰੌਕ ਐਂਡ ਰੋਲ ਮਿਊਜ਼ੀਅਮ, ਜਿੱਥੇ ਮੈਂ ਤੁਹਾਨੂੰ ਲੈ ਕੇ ਜਾਣਾ, ਤੇ ਇੱਕ ਹੈਗਾ ਸਾਇੰਸ ਸੈਂਟਰ, ਤੇ ਉੱਥੇ ਵੀ ਆਪਾਂ ਚੱਲਾਂਗੇ, ਤੇ ਲੇਕ ਐਰੀ ਦੇ ਕਿਨਾਰੇ ਚੱਲਾਂਗੇ। ਸੋ ਜਿੱਥੇ ਆਪਾਂ ਤੁਹਾਨੂੰ ਆਲਾ ਦੁਆਲਾ ਕੁਦਰਤੀ ਦ੍ਰਿਸ਼ ਨੇ ਜਿਹੜੇ ਉਹ ਦਿਖਾਵਾਂਗੇ। ਸੋ ਤੁਸੀਂ ਮੇਰੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਹੋਟਲ ਦੇ ਵਿੱਚ ਬੜਾ ਹੀ ਖੂਬਸੂਰਤ ਜਿੰਮ ਸੀਗਾ। ਸੋ ਮੈਂ ਕਿਹਾ ਚਲੋ ਪਹਿਲਾਂ ਥੋੜ੍ਹੀ ਜਿਹੀ ਐਕਸਰਸਾਈਜ਼ ਕਰ ਲੈਂਦੇ ਹਾਂ, ਕਿਉਂਕਿ ਬਾਹਰ ਥੋੜ੍ਹਾ ਜਿਹਾ ਮੌਸਮ ਕੁਛ ਵਧੀਆ ਨਹੀਂ ਸੀਗਾ, ਤਾਂ ਅਸੀਂ ਥੱਲੇ ਜਿੰਮ ਦੇ ਵਿੱਚ ਚਲੇ ਗਏ। ਸੋ ਅਸੀਂ ਇੱਥੇ ਤਕਰੀਬਨ ਅੱਧਾ ਪੌਣਾ ਘੰਟਾ ਜਿਹੜੀ ਹੈਗੀ ਆ ਉਹ ਐਕਸਰਸਾਈਜ਼ ਕੀਤੀ। ਉਸ ਤੋਂ ਬਾਅਦ ਹੋਟਲ ਦਾ ਆਲਾ ਦੁਆਲਾ ਦੇਖਿਆ। ਹੋਟਲ ਬੜਾ ਖੂਬਸੂਰਤ ਸੀਗਾ ਤੇ ਬੜਾ ਡੈਕੋਰੇਟ ਕੀਤਾ ਹੋਇਆ ਸੀਗਾ ਤੇ ਕਾਫੀ ਸੈਲਾਨੀ ਇੱਥੇ ਆਏ ਹੋਏ ਸੀਗੇ। ਸੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਿਹਤ ਮੇਰੀ ਬਹੁਤ ਹੀ ਵਧੀਆ ਨਹੀਂ ਹੈਗੀ, ਲੇਕਿਨ ਮਾਇੰਡ ਨੂੰ, ਮਨ ਨੂੰ ਇੱਧਰ ਉੱਧਰ ਲਾਉਣ ਲਈ ਤੋਂ ਆਪਾਂ ਥੋੜ੍ਹਾ ਬਹੁਤਾ ਜਿੱਦਾਂ ਆਲੇ ਦੁਆਲੇ ਘੁੰਮ ਲਈਦਾ, ਬੱਚਿਆਂ ਨਾਲ ਚਲੇ ਜਾਈਦਾ, ਅਤੇ ਉਹਦੇ ਨਾਲ ਮਨ ਮਾਇੰਡ ਹੈ ਜਿਹੜਾ ਤੁਹਾਡਾ, ਮਨ ਹੈ ਜਿਹੜਾ ਤੁਹਾਡਾ ਬਦਲ ਜਾਂਦਾ, ਚੇਂਜ ਹੋ ਜਾਂਦਾ, ਅਤੇ ਤੁਸੀਂ ਬਿਜ਼ੀ ਰੱਖਦੇ ਹੋ ਆਪਣੇ ਮਾਇੰਡ ਨੂੰ। ਤਾਂ ਨਹੀਂ ਤਾਂ ਇਕੱਲਾ ਬੈਠਾ ਬੰਦਾ ਆਪਣੇ ਬਿਮਾਰ ਹੋਣ ਬਾਰੇ ਜਾਂ ਨੈਗੇਟਿਵ ਜਿਹੜੀ ਸੋਚ ਹੈ ਉਹਦੇ ਨਾਲ ਉਲਝਿਆ ਰਹਿੰਦਾ। ਸੋ ਜੇ ਤੁਸੀਂ ਘੁੰਮਦੇ ਫਿਰਦੇ ਹੋ ਜਾਂ ਆਪਣੇ ਆਪ ਨੂੰ ਬਿਜ਼ੀ ਰੱਖਦੇ ਹੋ ਤਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹਿੰਦੇ ਹੋ ਅਤੇ ਤੁਹਾਡੀ ਬਾਡੀ ਆ ਜਿਹੜੀ ਤੁਹਾਨੂੰ ਇਸ ਗੱਲ ਦਾ ਚੰਗਾ ਰਿਸਪੌਂਸ ਦਿੰਦੀ ਹੈ। ਸੋ ਆਪਾਂ ਨਿਕਲ ਪਏ ਹਾਂ ਆਲਾ ਦੁਆਲਾ ਦੇਖਦੇ, ਅਤੇ ਇਹ ਹੈ ਸ਼ਹਿਰ ਕਲੀਵਲੈਂਡ, ਅਤੇ ਉਹ ਸਾਹਮਣੇ ਦੇਖੋ ਕਿੱਡੀ ਖੂਬਸੂਰਤ ਬਿਲਡਿੰਗ ਦਿਖਦੀ ਹੈ, ਤਾਂ ਇਸ ਤਰ੍ਹਾਂ ਲੱਗਦਾ ਕਿ ਪਿਰਾਮਿਡ ਹੈ, ਲੇਕਿਨ ਉਹ ਪਿਰਾਮਿਡ ਨਹੀਂ ਹੈਗਾ ਦੋਸਤੋ, ਅਤੇ ਉਹ ਹੈਗਾ ਇੱਕ ਮਿਊਜ਼ੀਅਮ। ਤੋਂ ਉਹਨੂੰ ਆਪਾਂ ਨੇੜੇ ਚੱਲ ਕੇ ਦੇਖਦੇ ਹਾਂ, ਤੇ ਇਸ ਮਿਊਜ਼ੀਅਮ ਦੇ ਵਿੱਚ ਸੰਗੀਤ ਦਾ ਇਤਿਹਾਸ ਹੈ, ਇਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਊਂਗਾ। ਸੋ ਆਹ ਹੈਗੀ ਹੈ ਇੱਥੇ ਲੇਕ ਐਰੀ ਲੱਗਦੀ ਹੈ। ਸੋ ਉਹਦੀ ਪੋਰਟ ਹੈ, ਕਿਸ਼ਤੀਆਂ ਖੜ੍ਹੀਆਂ ਨੇ, ਆਲੇ ਦੁਆਲੇ ਬਹੁਤ ਕਮਾਲ ਦੀਆਂ ਬਿਲਡਿੰਗਾਂ ਨੇ, ਸ਼ਿਪ ਖੜ੍ਹੇ ਨੇ ਇੱਥੇ। ਇੱਥੇ ਇੱਕ ਸਬਮਰੀਨ ਵੀ ਖੜ੍ਹੀ ਹੈ। ਸੋ ਤੁਸੀਂ ਥੋੜ੍ਹੀ ਜਿਹੀ ਟਿਕਟ ਲੈ ਕੇ ਉਹ ਸਬਮਰੀਨ ਦੇ ਵਿੱਚ ਜਾ ਸਕਦੇ ਹੋ। ਤੋ ਸਬਮਰੀਨ ਜਿਹੜੀ ਹੈਗੀ ਹੈ ਪਣਡੁੱਬੀ, ਉਹ ਪਾਣੀ ਦੇ ਥੱਲੇ ਚੱਲਦੀ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ। ਸੋ ਆਪਾਂ ਦੇਖਦੇ ਹਾਂ ਕਿ ਹੋਰ ਆਪਾਂ ਕੀ ਕੁਝ ਦੇਖ ਸਕਦੇ ਹਾਂ। ਉਹ ਸਾਹਮਣੇ ਜਿਹੜਾ ਹੈਗਾ ਉਹ ਸਟੇਡੀਅਮ ਹੈ, ਤੋਂ ਜਿੱਥੇ ਗੇਮਾਂ ਚੱਲਦੀਆਂ ਨੇ। ਤੇ ਆਹ ਹੈ ਸ਼ਹਿਰ, ਕਲੀਵਲੈਂਡ ਸ਼ਹਿਰ ਹੈ ਆਹ। ਤੇ ਇਹਦਾ ਜਿਹੜਾ ਇਨਫਰਾਸਟਰਕਚਰ ਹੈ, ਜਿਹੜਾ ਦਾ ਢਾਂਚਾ, ਆਹ ਜਿਹੜਾ ਪੁਲ ਹੈ ਦੇਖੋ ਯਾਰ, ਕਮਾਲ ਦਾ ਪੁਲ ਹੈ। ਇਹ ਪੁਲ ਇਹਨਾਂ ਨੇ ਇਸ ਤਰ੍ਹਾਂ ਦਾ ਬਣਾਇਆ ਹੋਇਆ, ਇਹੋ ਜਿਹੇ ਪੁਲ ਮੈਂ ਹੋਰ ਵੀ ਦੇਖੇ ਨੇ। ਸੋ ਆ ਗਏ ਹਾਂ ਆਪਾਂ ਇਸ ਪੁਲ ਦੇ ਕੋਲ ਨੂੰ। ਸੋ ਇਹ ਪੁਲ ਜਦੋਂ ਕੋਈ ਫੈਰੀ ਜਾਂ ਕੋਈ ਕਿਸ਼ਤੀ ਜਾਂ ਕੁਛ ਵੀ ਆਉਂਦਾ ਤਾਂ ਉੱਪਰ ਚੱਕਿਆ ਜਾਂਦਾ ਤੇ ਜਦੋਂ ਲੰਘ ਜਾਂਦੀ ਹੈ ਤਾਂ ਥੱਲੇ ਆ ਜਾਂਦਾ। ਤਾਂ ਇੱਧਰ ਜਿਹੜੇ ਸੈਲਾਨੀ ਹੈਗੇ ਨੇ, ਉਹਨਾਂ ਦੂਜੇ ਪਾਸੇ ਲੰਘਣਾ ਹੁੰਦਾ ਤਾਂ ਉਹਨਾਂ ਚਿਰ ਵੇਟ ਕਰਦੇ ਨੇ। ਸਟਾਪ ਸਾਈਨ ਆ ਜਾਂਦਾ, ਰੈੱਡ ਲਾਈਟ ਆ ਜਾਂਦੀ ਹੈ। ਸੋ ਤੁਸੀਂ ਇੱਥੇ ਖੜ੍ਹ ਕੇ ਵੇਟ ਕਰੋ ਤੇ ਜਿਉਂ ਹੀ ਉਹ ਕਿਸ਼ਤੀ ਲੰਘ ਜਾਏਗੀ ਤੇ ਫਿਰ ਇਹ ਪੁਲ ਫਿਰ ਥੱਲੇ ਲੱਗ ਜਾਏਗਾ ਤੇ ਉਹ ਤੋਂ ਬਾਅਦ ਲਾਈਟ ਹੈ ਜਿਹੜੀ ਗ੍ਰੀਨ ਹੋ ਜਾਏਗੀ ਤੇ ਉਹ ਜਿਹੜਾ ਹੈਗਾ ਟ੍ਰੈਫਿਕ ਤੁਰਨ ਵਾਲਾ ਤਾਂ ਉਹ ਜਿਹੜਾ ਹੈਗਾ ਦੂਸਰੇ ਪਾਸੇ ਜਾ ਸਕਦਾ ਹੈ। ਤਾਂ ਮੈਂ ਵੀ ਇਹਦੇ ਕੋਲ ਖੜ੍ਹਾ ਇਹਦਾ ਇੰਤਜ਼ਾਰ ਕਰਦਾ ਰਿਹਾ। ਤੇ ਆਹ ਹੈਗੀ ਹੈ ਲੇਕ, ਲੇਕ ਐਰੀ। ਤੇ ਦੇਖੋ ਕਿੱਡੀ ਖੂਬਸੂਰਤ ਲੱਗਦੀ ਹੈ। ਸੋ ਕੈਨੇਡਾ ਪੰਜ ਮਹਾਨ ਝੀਲਾਂ ਦਾ ਦੇਸ਼ ਹੈ, ਜਿਵੇਂ ਪੰਜਾਬ ਪੰਜ ਦਰਿਆਵਾਂ ਦਾ। ਸੋ ਕੈਨੇਡਾ ਦੀ ਜਿਹੜੀ ਪਹਿਚਾਣ ਆ ਉਹ ਪੰਜ ਗ੍ਰੇਟ ਲੇਕਸ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਹੈ ਲੇਕ ਐਰੀ। ਸੋ ਆਹ ਹੈ ਲੇਕ ਐਰੀ। ਸੋ ਲੇਕ ਅੰਟਾਰੀਓ ਸਾਡੇ ਟੋਰਾਂਟੋ ਦੇ ਨਾਲ ਲੱਗਦੀ ਹੈ। ਸੋ ਇੱਕ ਪਾਸੇ ਲੇਕ ਹਰੂਨ ਜਿਹੜੀ ਹੈਗੀ ਆ ਉਹ ਵੀ ਅੰਟਾਰੀਓ ਦੇ ਵਿੱਚ ਹੀ ਪੈਂਦੀ ਹੈ। ਸੋ ਇਹਨਾਂ ਬਾਰੇ ਗੱਲ ਆਪਾਂ ਫੇਰ ਕਰਾਂਗੇ ਕਦੇ। ਆਹ ਦੇਖੋ, ਆਹ ਹੈਗਾ ਮਾਲਵਾਹਕ ਸ਼ਿਪ ਤੇ ਸਮੁੰਦਰੀ ਜਹਾਜ਼ ਸਮਾਨ ਢੋਣ ਵਾਲਾ। ਸੋ ਇੱਥੇ ਇਹ ਵੀ ਆ ਕੇ ਲੱਗਦੇ ਨੇ। ਤੇ ਪਾਣੀ ਹੈ ਜਿਹੜਾ ਲੇਕ ਦਾ ਉਹ ਬੜਾ ਸਾਫ਼ ਸੁਥਰਾ ਹੈ, ਬੜਾ ਸੋਹਣਾ ਹੈ। ਸੋ ਆਪਾਂ ਕਾਫੀ ਦੇਰ ਇਹਦੇ ਕਿਨਾਰਿਆਂ 'ਤੇ ਦੇਖਿਆ। ਉਹ ਦੇਖੋ ਜਿਹੜੇ ਲੋਕ ਇੰਜੋਏ ਕਰਦੇ ਨੇ, ਦੇਖਿਆ ਨਾ ਕਿੱਦਾਂ ਕਿਸ਼ਤੀਆਂ ਭਜਾਈ ਜਾਂਦੇ ਨੇ। ਤੇ ਤੁਸੀਂ ਜਿਹੜਾ ਹੈਗਾ ਇਹਨਾਂ ਕਿਸ਼ਤੀਆਂ ਨੂੰ ਇਹਨਾਂ ਕਿਸ਼ਤੀਆਂ ਦੇ ਵਿੱਚ ਜਾ ਸਕਦੇ ਹੋ। ਕੋਈ ਛੋਟੀ ਮੋਟੀ ਵੋਕੇਸ਼ਨ ਕਰਨੀ ਹੈ ਜਾਂ ਤੁਸੀਂ ਇੱਥੇ ਆਉਣਾ ਹੈ, ਕਿਸੇ ਬੱਚੇ ਦੀ ਬਰਥਡੇ ਪਾਰਟੀ ਹੈ ਤੇ ਤਾਂ ਵੀ ਆ ਸਕਦੇ ਹੋ। ਸੋ ਆਹ ਤੁਹਾਨੂੰ ਇੱਕ ਵਾਰੀ ਫੇਰ ਦਿਖਾਉਂਦੇ ਹਾਂ ਸ਼ਹਿਰ ਦੇ ਦ੍ਰਿਸ਼। ਉਹ ਸਾਹਮਣੇ ਲਿਖਿਆ ਕਲੀਵਲੈਂਡ ਕਲਿਫਸ। ਸੋ ਇੱਕ ਵਾਰ ਅੱਗੇ ਵੀ ਮੈਂ ਇਹ ਜਿਹੜਾ ਸਟੇਡੀਅਮ ਹੈ ਉਹ ਦੇਖਿਆ ਸੀਗਾ ਮੈਂ ਇਹ ਆਹ ਦੇਖੋ ਬ੍ਰਿਜ ਹੁਣ ਲੱਗ ਗਿਆ। ਹੁਣ ਦੇਖੋ ਪਤਾ ਲੱਗਦਾ ਵੀ ਇਹ ਬ੍ਰਿਜ ਜਿਹੜਾ ਹੈਗਾ ਦੋ ਪਾਸੇ ਨੂੰ ਖੁੱਲ੍ਹ ਜਾਂਦਾ। ਸੋ ਬਿਲਕੁਲ ਨਹੀਂ ਪਤਾ ਲੱਗਦਾ। ਸੋ ਇੱਥੋਂ ਆਪਾਂ ਹੁਣ ਉਹ ਪਰਲੇ ਪਾਸੇ ਜਾਣਾ ਹੈ, ਤਾਂ ਉੱਧਰ ਵੀ ਜਿਹੜੀਆਂ ਚੀਜ਼ਾਂ ਨੇ ਕਾਫੀ ਉਹ ਦੇਖਣ ਵਾਲੀਆਂ ਨੇ। ਤੇ ਮੇਰੀ ਜਿਹੜੀ ਚੀਜ਼ 'ਚ ਦਿਲਚਸਪੀ ਹੈ ਉਹ ਹੈਗਾ ਸਾਇੰਸ ਸੈਂਟਰ। ਤੋਂ ਆਪਾਂ ਦੇਖਾਂਗੇ ਜੇ ਆਪਾਂ ਅੱਜ ਦੇਖ ਸਕੇ।
ਹੁਣ ਆਪਾਂ ਇਸ ਜਹਾਜ਼ ਕੋਲੋਂ ਬਿਲਕੁਲ ਨੇੜੇ 'ਚ ਹੀ ਲੰਘ ਰਹੇ ਹਾਂ ਤੇ ਹੌਲੀ ਹੌਲੀ ਆਪਾਂ ਉਧਰ ਨੂੰ ਜਾ ਰਹੇ ਹਾਂ ਦੂਸਰੇ ਪਾਸੇ ਨੂੰ। ਤੇ ਇਹ ਜਿਹੜਾ ਇਹਨਾਂ ਨੇ ਸਾਰਾ ਜਿਹੜਾ ਲਿੰਕ ਹੈ ਬਣਾਇਆ ਹੈ, ਆਲੇ ਦੁਆਲੇ ਵਾਸ਼ਰੂਮ ਵੀ ਨੇ, ਆਹ ਛੋਟੀਆਂ ਕਿਸ਼ਤੀਆਂ ਵੀ ਨੇ, ਹਰ ਤਰ੍ਹਾਂ ਦੀਆਂ ਕਿਸ਼ਤੀਆਂ ਨੇ। ਤੋ ਕਿਸ਼ਤੀਆਂ ਦੇ ਨਾਂ ਵੀ ਵੱਖਰੇ ਵੱਖਰੇ ਨੇ, ਕਿਉਂਕਿ ਅਸੀਂ ਲੋਕ ਜਿਹੜੇ ਹੈਗੇ ਆ ਉਹ ਸਾਡਾ ਪਾਣੀ ਨਾਲ ਸੰਬੰਧ ਹੋਣ ਕਰਕੇ ਅਸੀਂ ਤਾਂ ਜਾਣਦੇ ਹੀ ਨਹੀਂ ਕਿ ਕਨੂਹ ਕੀ ਹੈ। ਤੋ ਹਰ ਕਿਸ਼ਤੀ ਦਾ ਜਿਹੜਾ ਨਾਂ ਹੈ ਉਹ ਡਿਫਰੈਂਟ ਹੈ। ਤੋ ਆਹ ਹੈਗੇ ਨੇ ਸਾਡੇ ਪਰਿਵਾਰਕ ਮੈਂਬਰ। ਸੋ ਆਹ ਦੇਖੋ, ਮੈਂ ਤੁਹਾਨੂੰ ਜਿਹੜੇ ਸਾਇੰਸ ਸੈਂਟਰ ਦੇ ਸਾਹਮਣੇ ਲੈ ਆਇਆ ਹਾਂ ਨਾ, ਉਹਦੇ ਸਾਹਮਣੇ ਆਹ ਲੱਗਿਆ ਹੋਇਆ ਹੈ, ਕੀ ਕਹਿੰਦੇ ਨੇ, ਇੰਟਰਨੈਸ਼ਨਲ ਸਪੇਸ ਸਟੇਸ਼ਨ। ਆਪਾਂ ਅੰਦਰ ਆ ਗਏ ਹਾਂ ਇਸ ਸੈਂਟਰ ਦੇ। ਮੈਂ ਤੁਹਾਨੂੰ ਕਿਹਾ ਸੀ ਮੈਂ ਦਿਖਾਊਂਗਾ ਤੁਹਾਨੂੰ ਅੰਦਰੋਂ। ਆਹ ਹੈਗਾ ਇੰਟਰਨੈਸ਼ਨਲ ਸਪੇਸ ਸੈਂਟਰ। ਸਾਰਾ ਕੁਛ ਇਹਦੀ ਪੂਰੀ ਇਨਫੋਰਮੇਸ਼ਨ ਹੈ ਕਿ ਧਰਤੀ ਤੋਂ ਚਾਰ ਸੌ ਕਿਲੋਮੀਟਰ ਇਹ ਚੱਲ ਰਿਹਾ, ਉੱਤੇ ਕਦੋਂ ਭੇਜਿਆ ਸੀਗਾ, ਕਿੰਨੇ ਲੋਕ ਇਹ 'ਚ ਰਹਿ ਸਕਦੇ ਨੇ, ਸਾਰੀ ਜਾਣਕਾਰੀ ਹੈ। ਸੋ ਜਦੋਂ ਤੁਸੀਂ ਆਵੋ ਨਾ, ਇੱਕ ਤਾਂ ਜਿਹੜੀ ਆਬਜ਼ਰਵੇਟਰੀ ਹੈ, ਮੇਰਾ ਸਪੇਸ ਦੇ ਵਿੱਚ ਇੰਟਰਸਟ ਹੈ ਤੇ ਦੂਜਾ ਸਾਇੰਸ ਦੇ ਵਿੱਚ ਇੰਟਰਸਟ ਹੈ, ਤਾਂ ਮੈਂ ਇਹ ਚੀਜ਼ਾਂ ਨਹੀਂ ਛੱਡਦਾ। ਤੇ ਜਿਹੜਾ ਸੰਗੀਤ ਮਿਊਜ਼ੀਅਮ ਹੈ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ, ਲੇਕਿਨ ਪਹਿਲਾਂ ਤੁਸੀਂ ਆਹ ਦੇਖੋ, ਇਹ ਕਮਾਲ ਦਾ ਜਿਹੜਾ ਹੈਗਾ ਅੰਦਰੋਂ ਜਾਣਕਾਰੀ ਭਰਪੂਰ ਇਹ ਸੈਂਟਰ ਹੈ। ਸੋ ਇੱਥੇ ਇਹਨਾਂ ਨੇ ਆ ਪੰਜ ਚੱਕੀਆਂ ਇਹਨੂੰ ਆਪਾਂ ਕਹਿੰਦੇ ਹਾਂ, ਜਿਹੜੀਆਂ ਹਵਾ ਤੋਂ ਬਿਜਲੀ ਬਣਾਉਂਦੀਆਂ ਨੇ, ਤੇ ਉਹ ਵੀ ਜਿਹੜੀਆਂ ਬਿਲਡਿੰਗ ਦੇ ਆਲੇ ਦੁਆਲੇ ਲਵਾਈਆਂ ਹੋਈਆਂ ਨੇ। ਤੇ ਮੈਂ ਤੁਹਾਨੂੰ ਸ਼ੀਸ਼ਿਆਂ ਰਾਹੀਂ ਇਹ ਬਾਹਰਲੇ ਦ੍ਰਿਸ਼ ਨੇ ਜਿਹੜੇ ਉਹ ਦਿਖਾ ਰਿਹਾ ਹਾਂ। ਆਹ ਦੇਖੋ, ਕੈਮਰਾ ਥੋੜ੍ਹਾ ਜਿਹਾ ਘੁਮਾਉਂਦੇ ਹਾਂ ਆਪਾਂ, ਦੇਖਦੇ ਹਾਂ। ਤੋ ਆ ਇਸ ਤਰ੍ਹਾਂ ਸ਼ਹਿਰ ਲੱਗਦਾ ਹੈ, ਇਸ ਤਰ੍ਹਾਂ ਦੀਆਂ ਇਮਾਰਤਾਂ ਨੇ ਤੇ ਸਾਡੇ ਤੋਂ ਕੋਈ ਬਹੁਤਾ ਦੂਰ ਨਹੀਂ ਹੈ ਇਹ। ਟੋਰਾਂਟੋ ਤੋਂ ਕੋਈ ਜਿਹੜਾ ਹੈਗਾ ਚਾਰ ਕੁ ਘੰਟੇ ਦਾ ਸਫ਼ਰ ਹੈ, ਚਾਰ ਲਾ ਲਓ, ਜੇ ਤੁਸੀਂ ਰੁਕਦੇ ਰੁਕਦੇ ਜਾਣਾ ਤਾਂ ਪੰਜ ਜਾਂ ਮੈਕਸੀਮਮ ਛੇ ਘੰਟੇ ਲੱਗ ਜਾਣਗੇ। ਲੇਕਿਨ ਹੈ ਬਹੁਤ ਖੂਬਸੂਰਤ ਤੇ ਬਿਲਡਿੰਗਾਂ ਬਹੁਤ ਖੂਬਸੂਰਤ ਨੇ, ਇਮਾਰਤਾਂ ਬਹੁਤ ਖੂਬਸੂਰਤ ਨੇ, ਘੁੰਮਣ ਫਿਰਨ ਨੂੰ ਬਹੁਤ ਵਧੀਆ। ਆਹ ਦੇਖੋ, ਲੌਂਜ ਲਿਖਿਆ ਹੋਇਆ ਤੇ ਆਹ ਜਿਹੜੇ ਨੇ ਲੋਕ ਟਿਕਟਾਂ ਲੈਣ ਲਈ ਖੜ੍ਹੇ ਨੇ। ਇਹ ਟਿਕਟਾਂ ਪਤਾ ਕਾਹਦੀਆਂ ਨੇ? ਹੁਣ ਆਪਾਂ ਉੱਥੋਂ ਤੁਰ ਕੇ ਜਿੱਥੇ ਮੈਂ ਪਹਿਲਾਂ ਤੁਹਾਨੂੰ ਲੈ ਕੇ ਗਿਆ ਸੀਗਾ ਸਟੇਡੀਅਮ ਵੱਲ ਆ ਗਏ ਹਾਂ, ਤੇ ਜਿੱਥੇ ਅੱਜ ਕੈਨੇਡਾ ਦੀ ਟੀਮ ਨੇ ਖੇਡਣਾ ਬੇਸਬਾਲ ਦਾ ਮੈਚ ਹੈ।
ਚੰਗਾ ਵੀ ਦੋਸਤੋ, ਚਲੋ ਫਿਰ ਠੀਕ ਹੈ, ਇੱਥੇ ਹੀ ਕਰਦੇ ਹਾਂ ਅੱਜ ਦੇ ਬਲੌਗ ਨੂੰ ਸਮਾਪਤ। ਤੇ ਜੇ ਤੁਹਾਡਾ ਕੋਈ ਪ੍ਰਸ਼ਨ ਹੋਵੇ, ਜੇ ਤੁਸੀਂ ਕੁਝ ਹੋਰ ਜਾਣਨਾ ਚਾਹੁੰਦੇ ਹੋਵੋ, ਤਾਂ ਸਾਨੂੰ ਜ਼ਰੂਰ ਜਿਹੜਾ ਹੈਗਾ ਤੁਸੀਂ ਆਪਣੇ ਵਿਚਾਰ ਭੇਜ ਕੇ ਦੱਸਣਾ, ਤੇ ਇਸ ਬਲੌਗ ਨੂੰ ਤੁਸੀਂ ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਸਾਂਝਾ ਕਰਨਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।